ਹਾਂ ਜੀ ਮੈਂ ਪਿੰਡ ਸ਼ਮਸ਼ੇਰ ਤੋਂ ਬੋਲ ਰਿਹਾ ਹਾਂ ਭੁਪਿੰਦਰ ਸਿੰਘ ਇਹ ਐਵੇਂ ਸੇਵਾ ਭਾਗਤਿਆਂ ਨੂੰ ਅੱਜ ਸਮਾਨ ਆਇਆ ਬਹੁਤ ਜ਼ਿਆਦਾ ਗੱਦੇ ਕੰਬਲ ਤਨਪਾਲਾਂ ਇਹਨਾਂ ਵੱਲੋਂ ਵਡੀਆਂ ਗਈਆਂ ਨੇ ਤੇ ਮੇਰਾ ਨਾਮ ਭੁਪਿੰਦਰ ਸਿੰਘ ਹੈ ਮੇਰਾ ਨਾਮ ਜੋਤੀ ਵਾਲਾ ਹੈ ਸ਼ਮਸ਼ੇਰ ਕੋ ਗ੍ਰਹਿਣਾ ਵਾਲਾ ਆੜੇ ਪਿੰਡ ਤੋਂ ਬਹੁਤ ਨਿਕ ਸ਼ਾਮ ਆਇਆ ਕੰਬਲ ਤੇ ਜੈਕਟਾਂ ਤੇ ਗੱਦੇ ਕੁੰਜੇ ਆਏ ਇਸ ਮੰਗਿਆ ਸੁਭਾ ਅਸ਼ਚੰਦਰ ਸੇਵਾ ਭਾਰਤੀ ਗੁਰਦਾਸਪੁਰ ਦਾ ਘਰੇ ਕਰਤਾ ਸ਼ਮਸ਼ੇਰਪੁਰ ਪਿੰਡ ਦੇ ਵਿੱਚ ਜਿਹੜਾ ਪਿੰਡ ਅਸੀਂ ਹੜਾਂ ਦੇ ਨਾਲ ਪ੍ਰਭਾਵਤ ਹੋਣ ਕਰਕੇ ਗੋਦ ਲਿਆ ਸੇਵਾ ਭਾਰਤੀ ਨੇ ਉਸ ਦੇ ਵਿੱਚ ਅਸੀਂ ਅੱਜ ਤੀਸਰੀ ਵਾਰ ਆਏ ਆ ਚੌਥੀ ਵਾਰ ਆਏ ਆ ਤੇ ਸਮੇਂ-ਸਮੇਂ ਤੇ ਇੱਥੋਂ ਦੀਆਂ ਜੋ ਵੀ ਜ਼ਰੂਰਤਾਂ ਸੀ ਅਸੀਂ ਲੋਕਾਂ ਦੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਰਾਸ਼ਨ ਜਦੋਂ ਰਾਸ਼ਨ ਦੀ ਜ਼ਰੂਰਤ ਇਹ ਰਾਸ਼ਨ ਦਿੱਤਾ ਗਿਆ ਉਸ ਤੋਂ ਬਾਅਦ ਤਰਪੈਲਾਂ ਦੀ ਜ਼ਰੂਰਤ ਇਹ ਤਰਪੈਲਾਂ ਵੀ ਦਿੱਤੀਆਂ ਗਈਆਂ ਫਿਰ ਵੀ ਉਸ ਵੇਲੇ ਸਭ ਨੂੰ ਸਭ ਕੁਝ ਜਿਹੜਾ ਮੁਹੱਈਆ ਨਹੀਂ ਕਰਾਇਆ ਜਾ ਸਕਿਆ ਲੇਕਿਨ ਹੁਣ ਜਿਸ ਵੇਲੇ ਸਾਡੇ ਕੋਲ ਬਾਕੀ ਸਮਾਨ ਮੁਹੱਈਆ ਹੋਇਆ ਅਸੀਂ ਅੱਜ ਵੀ ਤਕਰੀਬਨ ਤਕਰੀਬਨ ਕਾਹੋ ਪਰਿਵਾਰਾਂ ਨੂੰ ਕੰਬਲ ਇੱਕ ਇੱਕ ਤਰਪੈਲ ਇੱਕ ਲੇਡੀ ਜੈਕਟ ਔਰ ਇੱਕ ਜੈਂਟਸ ਜੈਕਟ ਔਰ ਗੱਦੇ ਇੱਕ ਪੈਕਟ ਜਿਹੜੇ ਆਹੀ ਹਰ ਇੱਕ ਨੂੰ ਰਸਦ ਰਸਵੀ ਜਿਹੜੇ ਆ ਰਸ ਦਿੱਤੇ ਗਏ ਸਾਡੀ ਕੋਸ਼ਿਸ਼ ਹੈ ਕਿ ਇਸ ਪਿੰਡ ਨੂੰ ਇਹ ਅਡਾਪਟ ਕੀਤਾ ਹੈ ਇਹਨਾਂ ਦੀ ਜੋ ਵੀ ਜ਼ਰੂਰਤ ਹੋਏਗੀ ਸਮੇਂ-ਸਮੇਂ ਤੇ ਕਿਸੇ ਵੀ ਕਿਸਮ ਦੀ ਉਹ ਅਸੀਂ ਆਪਣੇ ਵੱਲੋਂ ਆਪਣੇ ਜਿਹੜੀ ਸਾਡੀਆਂ ਹਾਇਰ ਅਥਾਰਟिटीज ਹੈ ਉਹਨਾਂ ਦੇ ਵੱਲੋਂ ਜਿਸ ਜਿਸ ਤਰ੍ਹਾਂ ਦੇ ਵੀ ਸਾਧਨ ਬਣ ਗਏ ਅਸੀਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਮੈਂ ਇਹੋ ਹੀ ਪ੍ਰਾਰਥਨਾ ਕਰਨਾ ਪਰਮਾਤਮਾ ਦੇ ਅੱਗੇ ਕਿ ਮੁੜ ਕੇ ਇਹੋ ਜੀ ਤਰਾਸਤੀ ਜਿਹੜੀ ਹੈ ਸਾਡੇ ਐਸੇ ਇਲਾਕੇ ਦੇ ਵਿੱਚ ਨਾ ਆਏ ਤੇ ਇਹ ਪਰਿਵਾਰ ਜਿਨ੍ਹਾਂ ਨੂੰ ਨੁਕਸਾਨ ਹੋਇਆ ਹੈ ਜਲਦੀ ਹੀ ਆਪਣੇ ਪੈਰਾਂ ਤੇ ਖੜੇ ਹੋਣ ਤੇ ਪਹਿਲੇ ਵਾਂਗੂ ਖੁਸ਼ਹਾਲ ਹੋ ਕੇ ਆਪਣੇ ਆਪਣੇ ਕੰਮ ਬਾਜ਼ ਘਰਾਂ 'ਚ ਰੁੱਝ ਜਾਣ ਫਿਰ ਵੀ ਜਿਸ ਵੇਲੇ ਵੀ ਕਿਹੇ ਕਿਸਮ ਦੀ ਜ਼ਰੂਰਤਾਂ ਦੀ ਬਣੇਗੀ ਉਹਨੂੰ ਅਹੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਮੈਂ ਦੱਸਣਾ ਚਾਹਨਾ ਕਿ ਸੇਵਾ ਭਾਰਤੀ ਨੇ ਜਿਹੜੇ ਬਾਲ ਸੰਸਕਾਰ ਕੇ ਅੰਦਰ ਪਿੰਡਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਫ੍ਰੀ ਕੋਚਿੰਗ ਦੇ ਤੌਰ ਤੇ ਚਲਾਇਆ ਇਸ ਪਿੰਡ ਦੇ ਵਿੱਚ ਵੀ ਸਾਡਾ ਇੱਕ ਜਿਹੜਾ ਫ੍ਰੀ ਕੋਚਿੰਗ ਦਾ ਕੇਂਦਰ ਚੱਲਦਾ ਪਿਆ ਮਾਦਰਾ ਮੁਲੇ ਟਸ ਦੁਆਰਾ ਉਹਨੂੰ ਜਿਹੜਾ ਹੈ ਸੰਚਾਲਿਤ ਕੀਤਾ ਜਾ ਰਿਹਾ ਪਹਿਲੇ ਸਾਡੇ ਅੰਨਾ ਪਿੰਡਾਂ ਦੇ ਵਿੱਚ ਨਜ਼ਦੀਕੀ ਪਿੰਡਾਂ ਦੇ ਵਿੱਚ ਤਕਰੀਬਨ 30 32 ਕੇਂਦਰ ਚੱਲਦੇ ਸੀ ਹੁਣ ਵੀ ਕਾਫੀ ਪਿੰਡਾਂ ਦੇ 18 20 ਪਿੰਡਾਂ ਦੇ ਵਿੱਚ ਸਾਡੇ ਕੇਂਦਰ ਚੱਲਦੇ ਆ ਸਾਡੇ ਸੰਪਰਕ ਹੋਣ ਕਰਕੇ ਜਿਹੜੀਆਂ ਦੀਦੀਆਂ ਸਾਡੀਆਂ ਇੱਥੇ ਕੇਂਦਰਾਂ ਨੂੰ ਚਲਾਉਂਦੀਆਂ ਉਹ ਸਾਰੇ ਕੇਂਦਰ ਦੀ ਸਾਰੇ ਇਲਾਕੇ ਦੀ ਜਿਹੜੀ ਐ ਸਟੀਕ ਜਾਣਕਾਰੀ ਜਿਹੜੀ ਐ ਦਿੰਦੀ ਐ ਇਸ ਕਰਕੇ ਸਰਵੇ ਕਰਨ ਕਰਕੇ ਹੀ ਅਹੀਂ ਸਾਰਾ ਸਮਾਨ ਵੰਡਿਆ ਗਿਆ ਤੇ ਸਾਡੀ ਕੋਸ਼ਿਸ਼ ਰਹੀ ਐ ਕਿ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਕੋਈ ਕਿਸੇ ਚੀਜ਼ ਦੀ ਕਮੀ ਨਾ ਨ ਦਿੱਤੀ ਜਾਏ ਤੇ ਹਰ ਪਰਿਵਾਰ ਨੂੰ ਅਹੀਂ ਇਹ ਚੀਜ਼ਾਂ ਜਿਹੜੀਆਂ ਹੁਣ ਵੀ ਵੰਡੀਆਂ ਪਹਿਲੇ ਵੀ ਵੰਡੇ ਹੀ ਕੰਬਲ ਵੀ ਵੰਡੇ ਹੀ ਰਾਸ਼ਨ ਵੀ ਵੰਡਿਆ ਸੀ ਤੇ ਸਮੇਂ ਦੇ ਉੱਪਰ ਅਸੀਂ ਕੈਂਪ ਵੀ ਮੈਡੀਕਲ ਕੈਂਪ ਵੀ ਲਗਾਇਆ ਸੀ ਸਾਡੇ ਕੋਲ ਕੁਝ ਪੁਰਾਣੇ ਕੱਪੜੇ ਵੀ ਲੋਕਾਂ ਦੇ ਚੰਗੀ ਹਾਲਤ ਚਾਹੀ ਜੜੇ ਉਹ ਵੀ ਤਕਰੀਬਨ 10 ਬੰਡਲ ਸਾਡੇ ਕੋਲ ਲੱਗੇ ਸੀ ਉਹ ਵੀ ਅਸੀਂ ਜ਼ਰੂਰਤਮੰਦ ਲੋਕਾਂ ਨੂੰ ਵੰਡ ਕੇ ਗਏ ਤੇ ਮੈਂ ਇਹੋ ਹੀ ਆਸ ਕਰਨਾ ਕਿ ਐਸ ਕਿ ਪਿੰਡ ਦੇ ਨਾਲ ਐਸੇ ਇਲਾਕੇ ਦੇ ਨਾਲ ਸਾਡਾ ਜੋੜ ਸੰਪਰਕ ਕਾਫੀ ਢੇਰ ਤੋਂ ਪਹਿਲੇ ਵੀ ਹੈ ਤੇ ਜਿਹੜਾ ਹੁਣ ਵੀ ਬਣਿਆ ਤੇ ਅਸੀਂ ਆਪਸ ਵਿੱਚ ਮਿਲਜੁਲ ਕੇ ਇੱਕ ਦੂਜੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਸੇਵਾ ਭਾਰਤੀ ਸਾਰਿਆਂ ਦੇ ਲਈ ਸੇਵਾ ਸੰਸਕਾਰ ਸਮਰiddhi ਸਮਰਸਤਾ ਇਹਨਾਂ ਚਾਰ ਪੁਆਇੰਟਾਂ ਦੇ ਨਾਲ ਇਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਦਾ ਜਿਹੜਾ ਸਾਡਾ ਸਮਾਨ ਹੈ ਸੇਵਾ ਇੰਟਰਨੈਸ਼ਨਲ ਵੱਲੋਂ ਪੰਜਾਬ ਯੂਨਿਟ ਸੇਵਾ ਭਾਰਤੀ ਵੱਲੋਂ ਪ੍ਰੋਵਾਈਡ ਕੀਤਾ ਗਿਆ ਹੀ ਅਸੀਂ ਸੇਵਾ ਇੰਟਰਨੈਸ਼ਨਲ ਦੇ ਔਰ ਪੰਜਾਬ ਯੂਨਿਟ ਦੇ ਬਹੁਤ ਬਹੁਤ ਜੜੇ ਆਭਾਰੀਆਂ ਜਿਨ੍ਹਾਂ ਨੇ ਇੰਨਾ ਇਲਾਕਿਆਂ ਦੇ ਵਿੱਚ ਜ਼ਰੂਰਤਾਂ ਨੂੰ ਧਿਆਨ ਚ ਰੱਖ ਕੇ ਸਮਾਨ ਮੁਹਾਇਆ ਕੀਤਾ ਇਹਨਾਂ ਦੇ ਸਾਰੀਆਂ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਨ ਦੇ ਲਈ ਸਾਨੂੰ ਇਹ ਸਹਯੋਗ ਬਣਾਇਆ ਕਿ ਅਸੀਂ ਇਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਦੇ ਖੇਤਰਾਂ 'ਚ ਜਾ ਕੇ ਇਹਨਾਂ ਦੀ ਮਦਦ ਕਰ ਸਕੀ ਹੈ ਫੇਰ ਵੀ ਜੇਕਰ ਕੋਈ ਜ਼ਰੂਰਤ ਹੋਏਗੀ ਤੇ ਅਸੀਂ ਹਰ ਵੇਲੇ ਹਾਜ਼ਰ ਹਾਂ ਧੰਨਵਾਦ ਅਮਰ ਕਿਆ ਮੈਂ ਸਰ ਆਜੇ ਸੇਵਾ ਭਾਰਤੀ ਪਰੀ ਟੀਕ ਲਗ ਗਿਆ ਤਾਕੂ ਦੀਪੂ ਦੀ 3 ਡੇਰੀਆ ਪਿੰਡ ਸ਼ਿਮਸ਼ੇਗੁਰ ਵਿਖੇ ਤੀਰ ਗਿਆ ਉਹ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਰੋਪਣਾ ਰਿਹਾ ਮੈਂ ਲੰਬੜਦਾਰ ਕੋ ਵੀਰ ਸਿੰਘ ਬੋਲਦੇ ਸੰਸੀਰ ਪਰ ਤੁਹਾਡਾ ਤਾਂ ਨਵਾਦਾ ਆਉਂਦਾ ਇਤੇ ਲੇਕਰ ਮਤਲਬ ਆਖਣਾ ਵੀ ਜਿਹੜੀ ਇਹ ਸੇਵਾ ਭਾਰਤੀ ਹੈ ਬਹੁਤ ਇੱਕ ਅੱਛੀ ਸੰਸਥਾ ਆ ਇਹਨਾ ਬਹੁਤ ਸੇਵਾ ਕੀਤੀ ਹੈ ਪੂਰੇ ਪਿੰਡ ਦੀ ਤਿੰਨ ਚਾਰ ਵਾਰੀ ਸਮਾਨ ਆਣ ਕੇ ਇੱਥੇ ਬੰਡੇਆ ਪਾਣੀਆਂ ਦੇ ਵਿੱਚ ਆਣ ਕੇ ਬੰਡੇਆ ਹੈ ਅਮਰਤੀ ਦੇਵੀ ਆ ਜੀ ਅੱਜ ਇਹ ਕਿਹੜੇ ਕਿਹੜੇ ਸਮਾਨ ਵੰਡੇ ਗਿਆ ਜੀ ਅੱਜ ਇੱਕ ਤਰਪਾਲ ਵੰਡੀ ਹੈ ਗੱਡਾ ਨਾਲ ਦਿੱਤਾ ਦੋ ਇੰਜੈਕਟਰਾਂ ਦਿੱਤੀਆਂ ਔਰ ਇੱਕ ਇੱਕ ਕੰਬਲ ਦਿੱਤਾ ਨਾਲ ਕਿਤਨਾ ਕਿਤੇ ਸੇਵਾ ਭਾਰਤੀ ਗੁਰਦਆਰੇ ਨੂੰ ਵੱਲੋਂ ਇੱਕ ਪਲਮ ਲਗਾਇਆ ਗਿਆ ਬਹੁਤ سارے ਜਖਮੋਚ ਗਏ ਕਿਸ ਤਰ੍ਹਾਂ ਦਾ ਇਨਸ਼ਾ ਅੱਲਾ ਰਿਆ ਔਰ ਅੱਜ ਬਹੁਤ ਪ੍ਰਾਲਾ ਕੀਤਾ ਜੀ ਮਤਲਬ ਬਹੁਤ ਧੰਨਵਾਦ ਹੈ ਇਹਨਾਂ ਨੇ ਉਹਦੇ ਸੇਵਾ ਭਾਰਤੀ ਨੇ ਜੋ ਸੇਵਾ ਕੀਤੀ ਹੈ ਥਾੜਾਂ ਦੇ ਵਿੱਚ ਪਾਣੀ ਦੇ ਵਿੱਚ ਵੀ ਆਣ ਆਣ ਕੇ ਮਦਾਇਨਾ ਮਤਲਬ ਆਪਣਾ ਫਰਜ ਨਿਭਾਇਆ ਡਿਉਟੀ ਨਿਭਾਈ ਸੇਵਾ ਕੀਤੀ ਹੈ ਇਹਨਾਂ ਨੇ ਪਿੰਡ ਨਾ ਗੋਦਲਿਆ ਹੈ ਨਾ ਜੇ ਅਜੇ ਤੱਕ ਮੇਰਾ ਸਮਾਨ ਜੜੇ ਵੰਡੀਆ